ਪਾਖਣ ਕੀਟ ਗੁਪਤ ਹੋਏ ਰਹਤਾ, ਜਿਸ ਤਰ੍ਹਾਂ ਪੱਥਰ ਦੇ ਅੰਦਰ ਕੀੜੇ ਹੁੰਦੇ ਨੇ, ਅੰਦਰ ਉੱਥੇ ਹੀ ਪੈਦਾ ਹੁੰਦੇ ਨੇ, ਉੱਥੇ ਹੀ ਉਹਨਾਂ ਨੂੰ ਆਹਾਰ ਮਿਲ ਰਿਹਾ ਹੈ। ਤਾਚੋ ਮਾਰਗ ਨਹੀਂ, ਬਾਹਰ ਨਿਕਲਣ ਦਾ ਰਸਤਾ ਵੀ ਕੋਈ ਨਹੀਂ ਉਹਨਾਂ ਕੋਲ, ਪਰ ਉੱਥੇ ਵੀ ਉਹ ਪਲ ਰਹੇ ਨੇ।
ਤੇ ਮੈਂ ਇੱਥੇ ਕਹਿਣਾ ਚਾਹਾਂਗੀ ਵੀਰ ਜੀ, ਦੇਖੋ ਭਰੋਸਾ ਤੇ ਠੀਕ ਹੈ ਕਰ ਲਿਆ, ਭਰੋਸਾ ਕਰਨ ਦਾ ਮਤਲਬ ਕੁਝ ਹੋਰ ਨਾ ਲਾ ਲਈਏ ਕਿ ਜਿਵੇਂ ਅਸੀਂ ਭਰੋਸੇ ਤੇ ਹੀ ਬਹਿ ਜਾਈਏ।
ਹਾਂਜੀ ਸਰ। ਕੁੰਭੀ ਜਲ ਮੇ ਤਨ ਤਿਸ ਬਹਿਰ।
ਤਨ ਤਿਸ ਬਾਹਰ।
ਬਾਹਰ। ਕੁੰਭੀ ਕਿਸ ਨੂੰ ਕਹਿੰਦੇ ਨੇ?
ਮੁਹਿੰਮ APNA AMAR ANAND ਵਿੱਚ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਜੀ। ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਤੇ ਜਿਹੜੇ ਸਾਨੂੰ YouTube ਤੇ ਵੇਖਣਗੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ ਜੀ। ਤੇ ਅੱਜ ਦਾ ਸ਼ਬਦ ਜਿਸ ਤਰ੍ਹਾਂ ਕਿ ਸਾਡਾ ਭਗਤ ਧੰਨਾ ਜੀ ਦੀ ਬਾਣੀ ਚੱਲ ਰਹੀ ਹੈ, ਉਸ ਦੇ ਵਿੱਚ ਲਾਸਟ ਜਿਹੜੀਆਂ ਤੁਕਾਂ ਨੇ ਉਹਨਾਂ ਦੀ ਵਿਆਖਿਆ ਕਰਨਗੇ ਵੀਰ ਆਤਮਵੀਰ ਸਿੰਘ ਜੀ। ਵੀਰ ਜੀ, ਮੈਂ ਤੁਹਾਨੂੰ ਰਿਕੁਐਸਟ ਕਰਾਂਗੀ ਤੁਸੀਂ ਸ਼ਬਦ ਪੜ੍ਹੋ।
ਜੀ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਮੈਂ ਸ਼ਬਦ ਪੜ੍ਹ ਲੈਣਾ ਜੀ। ਭਗਤ ਧੰਨਾ ਜੀ ਦਾ ਇਹ ਤੀਸਰਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਕ 488 ਤੇ।
ਜੀ।
ਰੇ ਚਿਤ ਚੇਤਸ ਕੀਨਾ ਦਇਆਲ ਦਮੋਦਰ ਬਿਬਹਿ ਨਾ ਜਾਣਸ ਕੋਈ। ਜੇ ਧਾਵੈ ਬ੍ਰਹਮੰਡ ਖੰਡ ਕੋ ਕਰਤਾ ਕਰੈ ਸੋ ਹੋਈ। ਜਨਨੀ ਕੇਰੇ ਉਦਰ ਉਦਕ ਮਹਿ ਪਿੰਡ ਕੀਆ ਦਸ ਦੁਆਰਾ। ਦੇ ਆਹਾਰ ਅਗਨ ਮੈਂ ਰਾਖੈ ਐਸਾ ਖਸਮ ਹਮਾਰਾ। ਕੁੰਭੀ ਜਲ ਮਾਹੇ ਤਨ ਤਿਸ ਬਾਹਰ ਪੰਖ ਖੀਰ ਤਿਨ ਨਾਹੀ। ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਪਾਖਣ ਕੀਟ ਗੁਪਤ ਹੋਏ ਰਹਤਾ ਤਾਚੋ ਮਾਰਗ ਨਾਹੀ। ਕਹੇ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਹੁਣ ਦੇਖੋ, ਇਹ ਸ਼ਬਦ ਚ ਭਗਤ ਧੰਨਾ ਜੀ ਸਾਨੂੰ ਭਰੋਸਾ ਦਿਵਾਉਣਾ ਚਾਹ ਰਹੇ ਨੇ। ਸਾਡੇ ਅੰਦਰ ਭਰੋਸੇ ਦੀ ਕਮੀ ਹੈ ਜੀ, ਅਸੀਂ ਭਰੋਸਾ ਨਹੀਂ ਕਰ ਪਾਉਂਦੇ ਪਰਮੇਸ਼ਰ ਤੇ, ਸਾਨੂੰ ਭਰੋਸਾ ਨਹੀਂ ਹੈ। ਜਾਂ ਅਸੀਂ ਗੁਰੂ ਦੇ ਗਿਆਨ ਤੇ ਵੀ ਕਹੀਏ ਕਿ ਸਾਨੂੰ ਭਰੋਸਾ ਨਹੀਂ ਹੈ, ਸਾਨੂੰ ਨਾਮ ਤੇ ਭਰੋਸਾ ਨਹੀਂ ਹੈ, ਗੁਰੂ ਦੇ ਗਿਆਨ ਤੇ, ਗੁਰੂ ਦੇ ਉਪਦੇਸ਼ ਤੇ ਭਰੋਸਾ ਨਹੀਂ ਹੈ। ਇਹ ਜਿਹੜੀ ਸਾਡੇ ਭਰੋਸੇ ਦੀ ਕਮੀ ਹੈ, ਇਹਨੂੰ ਮਜ਼ਬੂਤ ਕਰ ਰਹੇ ਨੇ। ਸਾਨੂੰ ਦੱਸ ਰਹੇ ਨੇ, ਰੇ ਚਿੱਤ ਚੇਤਸ ਕੀਨਾ, ਇਹ ਚਿੱਤ ਮੇਰਿਆ, ਇਹ ਮੇਰਿਆ ਮਨਾ, ਤੂੰ ਚੇਤੇ ਕਿਉਂ ਨਹੀਂ ਕਰਦਾ, ਸੋਚਦਾ ਕਿਉਂ ਨਹੀਂ ਇਸ ਤਰੀਕੇ ਨਾਲ? ਦਇਆਲ ਦਮੋਦਰ, ਜਿਹੜਾ ਦਇਆਲ ਹੈ, ਦਿਆਲੂ ਹੈ, ਸਭ ਜੀਆਂ ਨੂੰ ਦੇਣ ਵਾਲਾ ਹੈ, ਦਾਤਾਰ ਹੈ। ਦਮੋਦਰ ਹੈ, ਜਿਹੜਾ ਸਭ ਦਾ ਢਿੱਡ ਭਰਨ ਵਾਲਾ ਹੈ।
ਬਿਬਹਿ ਨਾ ਜਾਣਸ ਕੋਈ, ਉਸ ਤੋਂ ਅਲੱਗ ਕੋਈ ਹੋਰ ਨਹੀਂ ਹੈ। ਸਾਨੂੰ ਯਕੀਨ ਦਿਖਾ ਰਹੇ ਨੇ ਕਿ ਰੇ ਚਿੱਤ ਚੇਤਸ ਕੀਨਾ, ਕਿਉਂ ਨਹੀਂ ਚੇਤੇ ਕਰਦਾ? ਜਿਹੜਾ ਦਿਆਲ ਦਮੋਦਰ ਹੈ, ਉਸ ਤੋਂ ਅਲੱਗ ਕੋਈ ਕੁਛ ਨਹੀਂ ਹੈ। ਜੇ ਧਾਵੈਂ ਬ੍ਰਹਮੰਡ ਖੰਡ ਕੋ, ਜੇ ਤੂੰ ਜਿੰਨਾ ਮਰਜ਼ੀ ਭੱਜ ਲਵੇਂ ਖੰਡ ਬ੍ਰਹਮੰਡ ਨੂੰ, ਜਿੰਨਾ ਵੀ ਭੱਜਦਾ ਇਨਸਾਨ ਭੱਜੇ, ਕਰਤਾ ਕਰੈ ਸੋ ਹੋਈ, ਜੋ ਕਰਤਾ ਕਰਦਾ ਹੈ ਉਹੀ ਹੋਣਾ ਹੈ। ਇਸ ਗੱਲ ਨੂੰ ਯਕੀਨ ਕਰਵਾ ਰਹੇ। ਫਿਰ ਕਹਿੰਦੇ ਨੇ, ਐਗਜ਼ਾਮਪਲ ਦਿੰਦੇ ਨੇ, ਜਨਨੀ ਕੇਰੇ ਉਦਰ ਉਦਕ ਮਾਹੇ। ਕਹਿੰਦਾ ਜਿਸ ਤਰ੍ਹਾਂ ਇੱਕ ਮਾਤਾ ਹੈ ਬੱਚੇ ਨੂੰ ਪੈਦਾ ਕਰਨ ਵਾਲੀ, ਉਹਦੇ ਉਦਰ ਦੇ ਵਿੱਚ, ਪੇਟ ਦੇ ਵਿੱਚ ਪਾਣੀ ਹੁੰਦਾ ਹੈ, ਉਹਦੇ ਵਿੱਚ ਪਿੰਡ ਕੀਆ 10 ਦੁਆਰਾ ਬੱਚਾ ਪੈਦਾ, 10 ਦੁਆਰ ਵਾਲਾ ਬੱਚਾ ਪੈਦਾ ਹੋ ਰਿਹਾ ਅੰਦਰ। ਦੇਖ, ਕਹਿੰਦੇ ਦੇ ਆਹਾਰ ਅਗਨ ਮੈਂ ਰੱਖੈ। ਦੇਖੋ ਉਹਨੂੰ ਵੀ ਉੱਥੇ ਆਹਾਰ ਮਿਲ ਰਿਹਾ, ਉਹ ਜਠਾਗਨੀ ਜਿਹਨੂੰ ਕਹਿੰਦੇ ਨੇ, ਅਗਨੀ ਚ, ਉਹਦੇ ਵਿੱਚ ਉਹ ਪਲ ਰਿਹਾ, ਰਾਖੈ, ਉਹਦੇ ਵਿੱਚ ਰੱਖਦਾ ਹੈ। ਸਾਨੂੰ ਭਰੋਸਾ ਹੈ, ਕਹਿੰਦੇ ਜਿਸ ਤਰੀਕੇ ਨਾਲ ਦੇਖ ਬੱਚੇ ਨੂੰ ਮਾਤਾ ਦੇ ਪੇਟ ਵਿੱਚ ਪਾਲ ਰਿਹਾ ਹੈ, ਦੇਖ ਰਿਹਾ ਉਹਨੂੰ, ਐਸਾ ਖਸਮ ਹਮਾਰਾ, ਸਾਡਾ ਖਸਮ ਬਿਲਕੁਲ ਉਸੇ ਤਰ੍ਹਾਂ ਹੀ ਹੈ। ਉਸੇ ਤਰ੍ਹਾਂ ਗੁਰੂ ਦਾ ਉਪਦੇਸ਼ ਵੀ ਸਾਨੂੰ ਸਾਰੇ ਪੂਰੀ ਤਰ੍ਹਾਂ ਸਾਡੇ ਜੀਵਨ ਨੂੰ ਬਣਾਉਂਦਾ ਹੈ। ਸਾਡੇ 10 ਦੁਆਰ ਦਾ ਮਤਲਬ ਸਾਡਾ ਜੀਵਨ ਬਣਾਉਂਦਾ ਹੈ। ਜਿਸ ਤਰੀਕੇ ਨਾਲ ਪਰਮੇਸ਼ਵਰ ਨੇ ਪੇਟ ਦੇ ਅੰਦਰ, ਮਾਤਾ ਦੇ ਗਰਭ ਦੇ ਅੰਦਰ ਉਸ ਬੱਚੇ ਨੂੰ ਪਾਲਿਆ, ਐਸਾ ਖਸਮ ਹੈ। ਦੋਨੋਂ ਪਾਸੇ ਅਸੀਂ ਯਕੀਨ ਕਰਨਾ, ਗੁਰੂ ਦੇ ਉਪਦੇਸ਼ ਤੇ ਪਰਮੇਸ਼ਵਰ ਤੇ। ਹੁਣ ਦੂਜਾ ਇੱਕ ਹੋਰ ਐਗਜ਼ਾਮਪਲ ਦਿੰਦੇ ਨੇ, ਕੁੰਮੀ ਜਲ ਮਾਹੇ। ਦੇਖੋ ਹੁਣ ਇੱਕ ਕਛੂਆ ਹੁੰਦਾ ਜਿਹਨੂੰ ਕਛੂਆ ਕਹਿੰਦੇ, ਟੋਰਟਾਈਜ਼, ਕਹਿੰਦਾ ਉਹ ਤੇ ਪਾਣੀ 'ਚ ਹੀ ਰਹਿੰਦਾ ਹੈ, ਤਨ ਤਿਸ ਬਾਹਰ, ਜਦੋਂ ਬੱਚੇ ਦਿੰਦੀ ਹੈ ਤਾਂ ਬਾਹਰ ਜਾ ਕੇ ਉਹਦੇ ਬੱਚੇ ਜਿਹੜੇ ਨੇ ਉਹ ਬਿਲਕੁਲ ਸਮੁੰਦਰ ਕਿਨਾਰਿਆਂ ਤੇ ਜਾ ਕੇ ਟੋਇਆ ਪੱਟ ਕੇ ਤੇ ਉਹਦੇ 'ਚ ਦਿੰਦੀ ਅੰਡੇ। ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੇ, ਨਾ ਉਹਨਾਂ ਦੇ ਪੰਖ ਨੇ ਕਿਤੇ ਉੜ ਕੇ ਜਾਣਗੇ, ਨਾ ਉਹਨਾਂ ਕੋਲ ਦੁੱਧ ਪੀਣ ਵਾਸਤੇ ਹੈਗਾ, ਉੱਥੇ ਕੁਝ ਵੀ ਨਹੀਂ ਹੈਗਾ। ਤੇ ਹੁਣ ਦੇਖੋ ਐਗਜ਼ਾਮਪਲ ਦੇ ਰਹੇ ਕਿ ਅਸੀਂ ਦੇਖੀਏ ਕਿ ਕਿਸ ਤਰ੍ਹਾਂ ਕਛੂਏ ਦੇ ਬੱਚੇ ਅੰਡੇ ਦੇ ਕੇ ਕਛੂਆ ਜਿਹੜਾ ਉਹ ਆਪ ਕਛੂਈ ਜਿਹੜੀ ਹੈ ਉਹ ਤੇ ਪਾਣੀ ਚਲੀ ਜਾਂਦੀ ਹੈ ਤੇ ਉਹਦਾ ਤਨ ਬਾਹਰ, ਮਤਲਬ ਉਹਦੇ ਬੱਚੇ ਬਾਹਰ ਨੇ, ਉਹਦਾ ਆਪਣਾ ਸਰੀਰ ਦੇ ਅੰਗ ਉੱਥੇ ਬਾਹਰ ਹੈ, ਜਿੱਥੇ ਨਾ ਕੋਈ ਦੁੱਧ ਮਿਲ ਪਿਆਣ ਵਾਲਾ ਉਹਨਾਂ ਨੂੰ ਤੇ ਨਾ ਹੀ ਕੋਈ ਉਹਨਾਂ ਨੂੰ ਉਹਨਾਂ ਦੇ ਪੰਖ ਨੇ ਕਿ ਉੜ ਕੇ ਚੁਗ ਲੈਣਗੇ ਆਪੇ। ਪੂਰਨ ਪਰਮਾਨੰਦ ਮਨੋਹਰ, ਉਹ ਜਿਹੜਾ ਮਨ ਨੂੰ ਹਰਨ ਵਾਲਾ ਹੈ, ਪਰਮਾਨੰਦ ਦੇਣ ਵਾਲਾ ਹੈ, ਜਿਹੜਾ ਪੂਰਨ ਹੈ। ਸਮਝ, ਮਨ ਸਾਨੂੰ ਕਹਿ ਰਹੇ ਨੇ ਕਿ ਤੂੰ ਸਮਝ, ਦੇਖ ਮਨ ਮਾਹੀ, ਤੂੰ ਮਨ ਚ ਦੇਖ ਕਿ ਉਹਨੂੰ ਉੱਥੇ ਰਿਜ਼ਕ ਮਿਲ ਰਿਹਾ ਕਿ ਨਹੀਂ ਮਿਲ ਰਿਹਾ। ਜਿਸ ਤਰੀਕੇ ਨਾਲ ਮਾਤਾ ਦੇ ਗਰਭ ਦੇ ਵਿੱਚ ਬੱਚਾ ਪਲਦਾ ਸੀ, ਉਹਨੂੰ ਉੱਥੇ ਵੀ ਰਿਜ਼ਕ ਮਿਲ ਰਿਹਾ ਸੀ, ਇਹਨੂੰ ਇੱਥੇ ਵੀ ਭੋਜਨ ਮਿਲ ਰਿਹਾ ਸੀ। ਫਿਰ ਤੀਸਰਾ ਐਗਜ਼ਾਮਪਲ ਦਿੰਦੇ ਨੇ, ਪਾਖਣ ਕੀਟ ਗੁਪਤ ਹੋਏ ਰਹਤਾ, ਜਿਸ ਤਰ੍ਹਾਂ ਪੱਥਰ ਦੇ ਅੰਦਰ ਕੀੜੇ ਹੁੰਦੇ ਨੇ, ਅੰਦਰ ਉੱਥੇ ਹੀ ਪੈਦਾ ਹੁੰਦੇ ਨੇ, ਉੱਥੇ ਹੀ ਉਹਨਾਂ ਨੂੰ ਆਹਾਰ ਮਿਲ ਰਿਹਾ ਹੈ। ਤਾਚੋ ਮਾਰਗ ਨਹੀਂ, ਬਾਹਰ ਨਿਕਲਣ ਦਾ ਰਸਤਾ ਵੀ ਕੋਈ ਨਹੀਂ ਉਹਨਾਂ ਕੋਲ, ਪਰ ਉੱਥੇ ਵੀ ਉਹ ਪਲ ਰਹੇ ਨੇ।
ਇਹ ਤਿੰਨੋਂ ਐਗਜ਼ਾਮਪਲ ਦੇ ਕੇ ਸਾਨੂੰ ਭਗਤ ਧੰਨਾ ਜੀ ਯਕੀਨ ਦੁਆ ਰਹੇ ਨੇ, ਕਹੈ ਧੰਨਾ ਪੂਰਨ ਤਾਹੂ ਕੋ, ਪੂਰੀ ਤਰ੍ਹਾਂ ਉਹਦੇ ਤੇ ਤੁਹਾਨੂੰ ਭਰੋਸਾ ਹੋਣਾ ਚਾਹੀਦਾ ਹੈ। ਰੇ ਮਤ ਰੇ ਜੀ ਡਰਾਹੀ, ਤੂੰ ਕਿਉਂ ਡਰਦਾ ਹੈ ਕਿ ਤੈਨੂੰ ਰਿਜ਼ਕ ਖਾਣ ਨੂੰ ਨਹੀਂ ਮਿਲੇਗਾ? ਤੈਨੂੰ ਵੀ ਉਹ ਪਾਲਣਹਾਰ ਪਾਲੇਗਾ। ਹੁਣ ਇਹਦੇ ਵਿੱਚ ਸਿਰਫ ਭਰੋਸੇ ਵਾਲਾ ਪੁਆਇੰਟ ਹੈ, ਬਾਕੀ ਗੱਲਾਂ ਸਵਾਲ ਉੱਠਣਗੇ ਹੋਰ ਵੀ ਐਸਾ ਕੀ ਅਸੀਂ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ ਹਾਂ। ਅਸੀਂ ਦੇਖਦੇ ਹਾਂ ਕਿ ਸਾਨੂੰ ਜੋ ਗੁਰੂ ਸਾਹਿਬ ਐਗਜ਼ਾਮਪਲ ਦੇ ਕੇ ਜੋ ਕਹਿਣਾ ਚਾਹੁੰਦੇ ਨੇ, ਅਸਲ ਦੇ ਵਿੱਚ ਉਹ ਕਹਿ ਰਹੇ ਤੂੰ ਸੱਚਾਈ ਸੱਚ ਤੇ ਭਰੋਸਾ ਕਰ, ਪਰਮੇਸ਼ਵਰ ਤੇ ਭਰੋਸਾ ਕਰ, ਉਸੇ ਤਰ੍ਹਾਂ ਜਿਸ ਤਰ੍ਹਾਂ ਇਹ ਸਰੀਰ ਪਲ ਰਹੇ ਨੇ ਤੂੰ ਵੀ ਪਲੇਗਾ। ਸਾਨੂੰ ਬੇਫਿਕਰ ਕਰ ਰਹੇ ਨੇ ਇੱਕ ਤਰੀਕੇ ਦਾ,
ਜੀ ਜੀ,
ਚਿੰਤਾ ਮੁਕਤ।
ਹਾਂਜੀ, ਅਰਥ ਤੇ ਕਲੀਅਰ ਹੋ ਗਏ ਵੀਰ ਜੀ। ਤੇ ਕਿਸੇ ਹੋਰ ਵੀਰ ਭੈਣ ਨੇ ਕੋਈ ਸਵਾਲ ਕਰਨਾ ਹੋਵੇ ਜਾਂ ਕੋਈ ਨਿਵੇਕਲੇ ਐਂਗਲ ਤੋਂ ਵਿਚਾਰ ਸਾਂਝਾ ਕਰਨਾ ਹੋਵੇ ਤੇ ਜ਼ਰੂਰ ਕਰੋ ਜੀ। ਤੇ ਮੈਂ ਇੱਥੇ ਕਹਿਣਾ ਚਾਹਾਂਗੀ ਵੀਰ ਜੀ, ਦੇਖੋ ਭਰੋਸਾ ਤੇ ਠੀਕ ਹੈ ਕਰ ਲਿਆ, ਭਰੋਸਾ ਕਰਨ ਦਾ ਮਤਲਬ ਕੁਝ ਹੋਰ ਨਾ ਲਾ ਲਈਏ ਕਿ ਜਿਵੇਂ ਅਸੀਂ ਭਰੋਸੇ ਤੇ ਹੀ ਬਹਿ ਜਾਈਏ, ਹੁਣ ਤੇ ਮੂੰਹ 'ਚ ਪੈ ਹੀ ਜਾਏਗਾ ਆਪੇ, ਉਹ ਤੇ ਨਹੀਂ ਹੋਣਾ।
ਹਾਂ, ਉਹੀ ਮੈਂ ਕਹਿ ਰਿਹਾ, ਸਵਾਲ ਤਾਂ ਉੱਠਣਗੇ, ਸਵਾਲ ਤਾਂ ਉੱਠਣਗੇ।
ਉਦਮ ਤੇ ਕਰਨਾ। ਹਾਂਜੀ, ਉਦਮ ਤੇ ਕਰਨਾ ਪੈਣਾ।
ਬਿਲਕੁਲ ਬਿਲਕੁਲ ਬਿਲਕੁਲ, ਸਵਾਲ ਆਏਗਾ, ਬਿਲਕੁਲ ਬਿਲਕੁਲ। ਇੱਥੇ ਨਹੀਂ, ਮੈਂ ਇਹਨੂੰ ਐ ਦੇਖਣਾ ਕਿ ਜਦੋਂ ਇੱਕ ਬੰਦਾ ਨਾ, ਦੇਖੋ ਇਹਦੇ ਵਿੱਚ ਕਿਹਨੂੰ ਕਹਿ ਰਹੇ ਨੇ, ਜਿਹੜਾ ਧਾਵੈ ਖੰਡ ਬ੍ਰਹਮੰਡ ਖੰਡ ਕੋ। ਇੱਕ ਬੰਦਾ ਨਾ ਸਾਰੀ ਜ਼ਿੰਦਗੀ ਭੱਜਿਆ ਫਿਰਦਾ, ਪਤਾ ਨਹੀਂ ਕੱਲ ਨੂੰ ਖਾਣ ਨੂੰ ਮਿਲੇ ਨਾ ਮਿਲੇ, ਦੌਲਤ ਦੇ ਪਿੱਛੇ ਭੱਜ ਰਿਹਾ ਵੇ, ਦੌੜ ਰਿਹਾ ਵੇ, ਪਤਾ ਨਹੀਂ ਮੈਂ ਕਿੰਨਾ ਕੁ ਇਕੱਠਾ ਕਰ ਰਹਾ, ਕੱਲ ਨੂੰ ਮਿਲੇ ਨਾ ਮਿਲੇ। ਉਸ ਮਾਨਸਿਕਤਾ ਨੂੰ ਭਰੋਸਾ ਦਵਾ ਰਹੇ ਨੇ, ਤੂੰ ਭਰੋਸਾ ਕਿਉਂ ਨਹੀਂ ਕਰ ਰਿਹਾ ਯਾਰ, ਤੂੰ ਇੰਨਾ ਕਿਉਂ ਭੱਜਿਆ ਫਿਰਦਾ ਹੈ?
ਹਾਂਜੀ।
ਤੂੰ ਠੀਕ ਹੈ ਮਿਹਨਤ ਕਰ, ਕਮਾ ਖਾ, ਪਰ ਇੰਨਾ ਕਿਉਂ ਭੱਜਿਆ ਫਿਰਦਾ ਕਿ ਤੈਨੂੰ ਮਿਲੇਗਾ ਨਹੀਂ? ਉਹ ਪੱਥਰ ਵੀ ਪਲ ਰਹੇ ਨੇ, ਉਹ ਕੁੰਬੀ ਦਾ ਅੰਡੇ ਵੀ ਪਲ ਰਹੇ ਨੇ, ਮਾਤਾ ਦੇ ਗਰਭ ਚ ਉਹ ਵੀ ਪਲ ਰਿਹਾ, ਕੁਦਰਤ ਸਭ ਨੂੰ ਪਾਲਦੀ ਹੈ। ਬਸ ਇਹ ਸੈਂਸ ਹੈ ਤਾਂ ਕਿ ਉਹ ਭੱਜਦੇ ਦੌੜ ਭੱਜ ਜਿਹੜੀ ਹੈ ਉਹਨੂੰ ਸਮਝ ਕੇ ਕਰੇ।
ਹਾਂ, ਮਤਲਬ ਬਹੁਤਾ ਜੋੜ ਕੇ ਵੀ ਕੋਈ ਫਾਇਦਾ ਨਹੀਂ ਹੋਣਾ, ਜਿੰਨਾ ਮਰਜ਼ੀ ਭੱਜ ਲਈਏ।
ਹਾਂ, ਬਸ ਬਸ ਉਸ ਗੱਲ ਤੇ ਚੋਟ ਕੀਤੀ। ਦੇਖੋ ਉਹ ਪੰਕਤੀ ਕੀ ਆਂਦੀ ਹੈ, ਜੇ ਧਾਵੈ ਬ੍ਰਹਮੰਡ ਖੰਡ ਕੋ।
ਹਾਂ। ਹਾਂ।
ਇਹ ਪੰਕਤੀ ਇਹਦੀ ਪੂਰੇ ਸ਼ਬਦ ਦੀ ਜਿਹੜੀ ਸੈਂਟਰ ਆਈਡੀਆ ਹੈ।
ਜੀ, ਸੀਮਾ ਜੀ ਦਾ ਹੈਂਡ ਰੇਜ਼ ਹੋਇਆ। ਹਾਂਜੀ ਸੀਮਾ ਜੀ, ਤੁਸੀਂ ਆਪਣੀ ਗੱਲ ਰੱਖੋ ਜੀ।
ਹਾਂਜੀ, ਇਹ ਕਰੋ ਨਾ।
ਬਲੂਟੁੱਥ ਹਟਾ ਲੈਣਾ ਆਪਣਾ।
ਹਾਂਜੀ ਸਰ। ਕੁੰਭੀ ਜਲ ਮੇ ਤਨ ਤਿਸ ਬਹਿਰ।
ਤਨ ਤਿਸ ਬਾਹਰ।
ਬਾਹਰ। ਕੁੰਭੀ ਕਿਸ ਨੂੰ ਕਹਿੰਦੇ ਨੇ?
ਕੁੰਭੀ ਕਹਿੰਦੇ ਕਛੂਏ ਨੂੰ, ਟੋਰਟਾਈਜ਼।
ਅੱਛਾ ਅੱਛਾ।
ਉਹ ਤੇ ਪਾਣੀ 'ਚ ਰਹਿੰਦਾ ਨਾ ਜ਼ਿਆਦਾਤਰ, ਪਰ ਬਾਹਰ ਵੀ ਆਉਂਦਾ, ਅੰਡੇ ਦੇਣ ਵਾਸਤੇ ਉਹ ਬਾਹਰ ਆ ਜਾਂਦਾ।
ਸਮੁੰਦਰ ਦੇ ਕਿਨਾਰੇ ਤੇ ਜਾ ਕੇ ਫਿਰ ਉਹ ਟੋਇਆ ਜਿਹਾ ਪੱਟ ਕੇ ਉਹਦੇ ਵਿੱਚ ਅੰਡੇ ਦੇ ਕੇ, ਮਿੱਟੀ ਪਾ ਕੇ ਫਿਰ ਵਾਪਸ ਪਾਣੀ ਚਲਾ ਜਾਂਦਾ ਹੈ।
ਪੰਖ ਖੀਰ ਤਿਨ ਨਹੀਂ।
ਹਾਂ ਬਈ, ਬੱਚੇ ਜਿਹੜੇ ਨੇ ਅੰਦਰ, ਉਹਦੇ ਵਿੱਚ ਨਾ ਤੇ ਕੋਈ ਪੰਖ ਨੇ ਕਿ ਉੱਡ ਕੇ ਆਪਣਾ ਭੋਜਨ ਗ੍ਰਹਿਣ ਕਰ ਚੁਗ ਲੈਣ ਕਿਧਰਿਓਂ, ਤੇ ਨਾ ਹੀ ਉੱਥੇ ਕੋਈ ਦੁੱਧ ਮਿਲ ਰਿਹਾ ਉਹਨਾਂ ਨੂੰ ਪੀਣ ਵਾਸਤੇ, ਕੋਈ ਮਾਂ ਕੋਲ ਹੈ ਦੁੱਧ ਪਿਆਉਣ ਵਾਲੀ, ਐਸਾ ਵੀ ਕੁਝ ਨਹੀਂ ਹੈ।
ਪਰ ਪਲ ਉਹ ਵੀ ਰਹੇ ਨੇ।
ਫਿਰ ਵੀ ਦੇਖੋ ਬੱਚੇ ਵੱਡੇ ਹੋ ਰਹੇ ਨੇ, ਅੰਡੇ ਦੇ ਅੰਦਰ ਪਲ ਰਹੇ ਨੇ।
ਹਾਂਜੀ।
ਤੇ ਉਹਦੇ ਉੱਤੇ ਭਰੋਸਾ ਕਰਨ ਨੂੰ ਕਹਿ ਰਹੇ ਨੇ ਕਿ ਜਿਹੜਾ ਉਹਨਾਂ ਨੂੰ ਪਾਲ ਰਿਹਾ।
ਜਿਹੜਾ ਉਹਨਾਂ ਨੂੰ ਪਾਲ ਰਿਹਾ, ਮਾਤਾ ਦੇ ਗਰਭ 'ਚ ਬੱਚੇ ਨੂੰ ਪਾਲ ਰਿਹਾ ਵੇ, ਜਿਹੜਾ ਤੀਸਰਾ ਐਗਜ਼ਾਮਪਲ ਇੱਕ ਹੋਰ, ਪੱਥਰ ਦੇ ਵਿੱਚ ਕੀੜੇ ਨੂੰ ਪਾਲ ਰਿਹਾ ਹੈ, ਵੀ ਤੈਨੂੰ ਵੀ ਪਾਲ ਰਿਹਾ, ਤੈਨੂੰ ਭਰੋਸਾ ਕਿਉਂ ਨਹੀਂ? ਉਹ ਪਲ ਰਹੇ ਨੇ ਨਾ, ਤੂੰ ਵੀ ਪਲ ਸਕਦਾ।
ਤੁਹਾਡਾ ਸਵਾਲ ਪੂਰਾ ਮਿਲ ਗਿਆ ਆਨਸਰ, ਸੀਮਾ ਜੀ?
ਹਾਂਜੀ, ਮੈਨੂੰ ਸਮਝ ਨਹੀਂ ਆ ਰਹੀ ਸੀ ਕੁੰਭੀ।
ਜੀ, ਠੀਕ ਹੈ, ਠੀਕ ਹੈ ਜੀ।
Thank you.
ਜੀ, welcome. ਹੋਰ ਕਿਸੇ ਵੀਰ ਭੈਣ ਨੇ ਆਪਣਾ ਕੋਈ ਸਵਾਲ ਜਾਂ ਕੋਈ ਨਵੇਕਲਾ ਐਂਗਲ ਰੱਖਣਾ ਹੋਵੇ ਤੇ ਜ਼ਰੂਰ ਰੱਖੋ ਜੀ। ਹੈਂਡ ਰੇਜ਼ ਪਲੀਜ਼ ਕਰ ਲੈਣਾ। ਕਾਫੀ ਜਣੇ ਜੁੜੇ ਹੋਏ ਹਾਂ ਅਸੀਂ, ਜੇਕਰ ਹੋ ਸਕੇ ਤੇ ਜ਼ਰੂਰ ਆਪਣਾ ਸਵਾਲ ਰੱਖੋ। ਔਰ ਮੈਂ ਨਾਲ ਹੀ ਰਿਕੁਐਸਟ ਕਰਾਂਗੀ ਜਿਹੜੇ ਸਾਨੂੰ YouTube ਤੇ ਦੇਖਣਗੇ ਉਹਨਾਂ ਨੂੰ ਵੀ, ਜੇਕਰ ਤੁਹਾਨੂੰ ਵੀ ਕੋਈ ਸਵਾਲ ਲੱਗਦਾ ਹੈ ਜਾਂ ਕੋਈ ਨਵੇਕਲਾ ਐਂਗਲ ਲੱਗਦਾ ਹੈ ਤੇ ਤੁਸੀਂ ਕਮੈਂਟ ਰਾਹੀਂ ਲਿਖੋ, ਤਾਂ ਜੋ ਅਸੀਂ ਵੀ ਉਸ ਨੂੰ ਜਵਾਬ ਦੇ ਸਕੀਏ, ਸਾਨੂੰ ਵੀ ਪਤਾ ਲੱਗੇ, ਤੁਹਾਡੇ ਵੀ ਵਿਵੇਕ ਬੁੱਧੀ ਸਾਂਝ ਪਾਓ ਜ਼ਰੂਰ। ਔਰ ਜੇਕਰ ਤੁਸੀਂ ਚਾਹੋ ਤੇ ਤੁਸੀਂ ਜੁੜ ਵੀ ਸਕਦੇ ਹੋ ਸਾਡੇ ਨਾਲ ਸਵੇਰੇ 8:30 ਵਜੇ ਔਰ ਸ਼ਾਮ ਨੂੰ, ਲਿੰਕ ਸਾਡਾ YouTube 'ਚ ਹੁੰਦਾ ਹੈ। ਔਰ ਕਿਸੇ ਵੀਰ ਭੈਣ ਦਾ ਕੋਈ ਹੈਂਡ ਰੇਜ਼? ਹੈਂਡ ਰੇਜ਼ ਤੇ ਨਹੀਂ ਆ ਰਿਹਾ ਵੀਰ ਜੀ। ਹੈਂਡ ਰੇਜ਼ ਨੇ ਵੀਰ ਜੀ ਦੋ।
ਜੀ।
ਜੀ, ਜੀ, ਪਾਲ ਵੀਰ ਜੀ, ਪਹਿਲੇ ਤੁਸੀਂ ਆਪਣੀ ਗੱਲ ਰੱਖੋ। ਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਫਤਿਹ ਜੀ।
ਫਤਿਹ ਜੀ।
ਭਾਈ ਸਾਹਿਬ ਜੀ, ਜੋ ਤੁਸੀਂ ਵਿਆਖਿਆ ਕੀਤੀ, ਬਹੁਤ ਨਾਈਸ ਕੀਤੀ, ਸਾਰਾ ਕੁਝ ਵਧੀਆ ਕਰ ਰਹੇ ਆ। ਜੋ ਕਹਿ ਰਹੇ ਆ ਵੀ ਆਹ ਦੁਨੀਆ ਬਾਰੇ ਜਿਸ ਤਰ੍ਹਾਂ ਮਤਲਬ ਭਰੋਸਾ ਹੋਣਾ ਚਾਹੀਦਾ ਜਾਂ ਆਪਣੇ ਉਸ ਹਿਸਾਬ ਦੇ ਵਿੱਚ ਰਹਿਣਾ ਚਾਹੀਦਾ ਜੋ ਮਿਲ ਰਿਹਾ, ਪਰ ਇਹ ਜਿਹੜੀ ਦੁਨੀਆ ਆ, ਇਹ ਬਹੁਤ ਜ਼ਿਆਦਾ ਜ਼ਿਆਦਾ ਹੇਰਾ ਫੇਰੀਆਂ ਕਰਦੀ, ਨਾ ਕਰੇ ਤਾਂ ਸਾਰੇ ਸੁਖੀ ਵਸਣ। ਪਰ ਇਹਨਾਂ ਦੀ ਜਿਹੜੀ ਤ੍ਰਿਸ਼ਨਾ ਆ ਨਾ, ਉਹ ਜ਼ਿਆਦਾ ਸਾਰੇ ਸੰਸਾਰ ਨੂੰ ਤੰਗੀ ਦਿੰਦੀ ਆ।
ਬਿਲਕੁਲ, ਬਿਲਕੁਲ।
ਬਿਲਕੁਲ। ਕਿਉਂਕਿ ਇਹ ਆਪ ਗਲਤ ਕੰਮ ਕਰਦੇ, ਉਹਨਾਂ ਨਾਲ ਦੇਖ ਕੇ ਕੁਝ ਲੋਕੀ ਹੋਰ ਵੀ ਕਰਦੇ ਆ।
ਹਾਂ, ਉਹਨਾਂ ਕਰਕੇ ਫਿਰ ਛੋਟੇ ਜਮਾਖੋਰ ਵੀ ਪੈਦਾ ਹੋ ਜਾਂਦੇ ਨੇ। ਬਿਲਕੁਲ ਠੀਕ ਹੈ, ਵੱਡਿਆਂ ਨੂੰ ਦੇਖ ਕੇ ਛੋਟੇ ਵੀ ਪੈਦਾ ਹੋ ਰਹੇ ਨੇ।
ਹਾਂਜੀ, ਹਾਂਜੀ, ਇਸ ਕਰਕੇ ਬਹੁਤ ਮੁਸ਼ਕਲਾਂ ਖੜੀਆਂ ਹੁੰਦੀਆਂ ਤੁਹਾਡੇ।
ਤੇ ਮੈਂ ਚਾਹਾਂਗੀ ਰਿਕਾਰਡਿੰਗ ਸਟਾਪ ਕਰ ਲਈ ਜਾਏ। ਪਰਮਵੀਰ ਸਿੰਘ ਜੀ ਨੂੰ ਰਿਕੁਐਸਟ ਕਰਾਂਗੀ ਰਿਕਾਰਡਿੰਗ ਸਟਾਪ ਕਰਨ। ਉਹਨਾਂ ਦਾ ਕੋਈ ਇਸ਼ੂ ਨਾ ਹੋ ਗਿਆ ਹੋਵੇ, ਉਹਨਾਂ ਦੀ ਸਿਸਟਮ 'ਚ ਇਸ਼ੂ ਸੀ। ਹਾਂਜੀ, ਸਟਾਪ।